ਫਤਿਹਗੜ੍ਹ ਸਾਹਿਬ ਵਿਖੇ ਵੱਖ-ਵੱਖ ਥਾਵਾਂ ਤੇ ਸਿਹਤ ਵਿਭਾਗ ਵੱਲੋਂ ਵਿਜੀਲੈਂਸ ਵਿਭਾਗ ਨਾਲ ਮਿਲ ਕੇ ਦੁੱਧ ਅਤੇ ਖਾਣ ਪੀਣ ਵਾਲੀਆਂ ਵਸਤਾਂ ਦੇ ਸੈਂਪਲ ਭਰੇ ਗਏ। ਫੂਡ ਸੇਫਟੀ ਅਫਸਰ ਫਤਿਹਗੜ੍ਹ ਸਾਹਿਬ ਸਤਿੰਦਰ ਸਿੰਘ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਅਤੇ ਸੈਕਟਰੀ ਫੂਡ ਦੀਆਂ ਹਦਾਇਤਾਂ ਅਨੁਸਾਰ ਇਹ ਸੈਂਪਲ ਭਰੇ ਜਾ ਰਹੇ ਹਨ। ਇਸ ਦੌਰਾਨ ਦੁੱਧ, ਦਹੀਂ ਅਤੇ ਪਨੀਰ ਦੇ ਸੈਂਪਲ ਭਰੇ ਗਏ ਹਨ। ਇਸੇ ਤਰ੍ਹਾਂ ਹੁਣ Fast Food ਅਤੇ ਢਾਬਿਆਂ ਤੋਂ ਵੀ ਸੈਂਪਲ ਭਰੇ ਜਾਣਗੇ।
ਮੈਂ ਜੀ ਸਤਵਿੰਦਰ ਸਿੰਘ, ਫੂਡ ਸੇਫਟੀ ਅਫਸਰ, ਫਤਿਹਗੜ੍ਹ ਸਾਹਿਬ। ਅੱਜ ਅਸੀਂ ਜੀ ਪੰਜਾਬ ਸਰਕਾਰ ਤੇ ਮਾਣਯੋਗ ਕਮਿਸ਼ਨਰ ਫੂਡ ਸੇਫਟੀ ਸ਼੍ਰੀ ਦਿਲਰਾਜ ਸਿੰਘ ਜੀ ਆਈਏਐਸ ਦੇ ਹਦਾਇਤਾਂ ਅਨੁਸਾਰ ਅ, ਫਤਿਹਗੜ੍ਹ ਸਾਹਿਬ ਵਿਖੇ ਸੈਂਪਲਿੰਗ ਕਰ ਰਹੇ ਹਾਂ ਜੀ, ਤੇ ਮੌਕੇ ਤੇ ਵਿਜੀਲੈਂਸ ਦੀ ਟੀਮ ਸਾਡੇ ਨਾਲ ਹੈ ਜੀ ਸੈਂਪਲਿੰਗ ਤੇ ਤੇ
ਚੈਕਿੰਗ ਕਿੰਨੇ ਕੁ ਸੈਂਪਲ ਲਏ ਗਏ ਆ? ਕਿਸ ਤਰ੍ਹਾਂ ਦੇ ਸੈਂਪਲ ਲਏ ਗਏ ਆ?
ਅਜੇ ਤੱਕ ਤਾਂ ਜੀ ਦੁੱਧ ਦੀ, ਮਤਲਬ ਦੁੱਧ ਦੇ ਤੇ ਮਿਲਕ ਤੇ ਮਿਲਕ ਪ੍ਰੋਡਕਟ ਦੀ ਸੈਂਪਲ ਲਏ ਗਏ ਨੇ। ਅ, ਦੁੱਧ, ਦਹੀਂ, ਪਨੀਰ ਤੇ ਤਿੰਨ ਪ੍ਰੋਡਕਟਸ ਦੇ ਸੈਂਪਲ ਲਏ ਗਏ ਨੇ, ਕਲੈਕਟ ਕੀਤੇ ਗਏ ਨੇ। ਇਹ ਤੋਂ ਇਲਾਵਾ ਵੀ ਸੈਂਪਲ ਲਏ ਜਾਣਗੇ ਜੀ, ਤੇ ਮੁਹਿੰਮ ਲਗਾਤਾਰ ਜਾਰੀ ਹੈ ਜੀ।
ਤੇ ਇਹ ਹੋਰ ਵੀ ਕੋਈ ਢਾਬੇ ਵਗੈਰਾ ਤੇ ਵੀ?
ਹਾਂਜੀ, Fast Food ਵਗੈਰਾ ਵਾਲੇ ਜਿਹੜੇ ਹੈਗੇ ਨੇ ਜੀ, ਮੈਨੂਫੈਕਚਰਿੰਗ ਕਰਦੇ ਨੇ Fast Food ਦੀ ਆਪਣੇ ਘਰਾਂ ਦੇ ਵਿੱਚ ਜਾਂ ਰੇਹੜੀਆਂ ਦੇ ਉੱਤੇ, ਤੇ ਉਹਨਾਂ ਦੀ ਚੈਕਿੰਗ ਲਗਾਤਾਰ ਜਾਰੀ ਹੈ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।